ਸਾਈਕਲ ਆਪਣਾ ਤਿਆਰ ਆ ਕਤਰ ਦੇ ਅਗਲੇ ਸਫ਼ਰਾਂ ਲਈ। ਇੱਥੋਂ ਨਿਕਲ ਕੇ ਤੇ ਅਲਖੋਰ ਵੱਲ ਨੂੰ ਚੱਲਾਂਗੇ। 39ਵੀਂ ਮੰਜ਼ਿਲ ਤੇ ਸਾਡਾ ਸਾਈਕਲ ਖੜਾ ਬਾਈ।
ਬੱਲੇ ਨਾਲ ਹੀ ਜਾਂਦਾ।
ਇੱਥੇ ਹੀ ਇਹਨੂੰ ਪੈਕ ਕਰ ਲਿਆ, ਲਿਫਟ ਦੇ ਵਿੱਚ ਐਵੇਂ ਹੀ ਲੈ ਕੇ ਜਾਵਾਂਗੇ। ਖੋਲਿਓ ਬੂਹਾ ਬਾਈ ਜੀ। ਦੋਹਾ ਦੇ ਇਸ ਇਲਾਕੇ ਦੇ ਵਿੱਚ ਰਹੇ ਸੀ ਆਪਾਂ, ਵੈਸਟ ਬੇ, ਆਹ ਬਿਲਡਿੰਗ ਦੇ ਵਿੱਚ ਬਾਈ ਹੋਣਾਂ ਕੋਲੇ। ਚੰਗਾ ਬਾਈ ਜੀ, ਸਤਿ ਸ੍ਰੀ ਅਕਾਲ।
ਓਕੇ ਬਾਈ ਜੀ, thank you very much, have a nice trip.
ਮਿਲਦੇ ਆ ਕਦੇ ਪੰਜਾਬ ਤੇ ਜਾਂ ਨਾਰਵੇ।
ਜ਼ਰੂਰ ਜ਼ਰੂਰ ਜ਼ਰੂਰ, ਓਕੇ ਬਾਈ।
ਠੀਕ ਆ ਵੀਰੇ, ਓਕੇ ਜੀ। ਇਧਰਲੇ ਪਾਸੇ ਹੁਣ ਆਪਣਾ ਅਗਲਾ ਸਫ਼ਰ ਸ਼ੁਰੂ ਹੋਊ। ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਦੋਹਾ 'ਚ ਖੜੇ ਤੇ ਦੋਹਾ ਤੋਂ ਚੱਲੇ ਆਪਾਂ ਅਲਖੋਰ ਵੱਲ। 50-60 ਕਿਲੋਮੀਟਰ ਲੰਮੀ ਬਾਟ ਆ, ਕੋਈ ਬਹੁਤੀ ਨਹੀਂ। ਤੇ ਅਲਖੋਰ ਦੇ ਵਿੱਚ ਅੱਜ ਆਥਣੇ ਇੱਥੋਂ ਦਾ ਫੁੱਟਬਾਲ ਮੈਚ ਦੇਖਾਂਗੇ, ਜਿਹੜੇ ਇੱਥੇ ਗਰਾਊਂਡ ਬਣੇ ਹੋਏ ਨੇ, ਏਸ਼ੀਆ ਕੱਪ ਦਾ ਮੈਚ ਉਹ ਦੇਖਾਂਗੇ। ਤੇ ਆਹ ਟਰੈਕ ਧੁਰੋਂ ਧੁਰ ਦੱਸਦੇ ਵੀ ਬਣਿਆ ਹੋਇਆ, ਤੇ ਜੇ ਟਰੈਕ ਬਣਿਆ ਹੋਇਆ ਤਾਂ ਆਪਾਂ ਨੂੰ ਬਹੁਤ ਸੌਖ ਸਖਿਆਈ ਰਹੂਗੀ। ਤੇ ਇਧਰਲੇ ਪਾਸੇ ਉੱਚੀਆਂ ਬਿਲਡਿੰਗਾਂ, ਵੈਸਟ ਬੇ ਦਾ ਇਹ ਇਲਾਕਾ। ਬੇਨਤੀ ਆ ਕਿ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਆਪਣੇ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ। ਤੁਰਦੇ ਕਰਦੇ ਥੋੜਾ ਜਿਹਾ ਲੇਟ ਹੋ ਗਏ, 8:30 ਵਜੇ ਚੱਲਿਆ। ਆਹ ਟਰੈਕ ਨਾਲੋਂ ਨਾਲ ਜਾਣਾ, ਕਿਤੇ ਥੋੜਾ ਜਿਹਾ ਮੁੱਕ ਜਾਂਦਾ ਇਹ, ਫਿਰ ਵੀ ਹੱਲ ਕਿਤੇ ਨਾ ਕਿਤੇ ਇਹਦਾ ਹੋ ਜਾਂਦਾ ਲੰਘ ਟੱਪ ਕੇ, ਤੇ ਗਾਂਹ ਜਾ ਕੇ ਇਹ ਲਗਾਤਾਰ ਟਰੈਕ ਸ਼ੁਰੂ ਹੋ ਜਾਂਦਾ। ਜਦੋਂ ਦੋ ਜਾਣੇ ਹੁੰਨੇ ਆ ਤਾਂ ਗੱਲਾਂ ਮਾਰਦੇ ਰਹੀਦਾ, ਪਰ ਕੱਲ ਇੱਕ ਨਵਾਂ ਸੰਦ ਲਿਆ ਗਾਣੇ ਗੁਣੇ ਸੁਣਨ ਨੂੰ ਜਾਂ ਪੋਡਕਾਸਟ ਕੁਝ ਵੀ ਸੁਣਨਾ ਹੋਵੇ, ਨਾਲੋਂ ਨਾਲ ਸਫ਼ਰ ਵਧੀਆ ਹੁੰਦਾ ਰਹੂ ਇਹਦੇ ਨਾਲ। ਇਹ ਸੜਕ ਦੇ ਬਰਾਬਰੋਬਰ ਅਲਖੋਰ ਵੱਲ। ਇਹ ਸਾਰੇ ਦੇਸ਼ ਸਮੁੰਦਰ ਦੇ ਕੰਢੇ ਤੇ ਵਸੇ ਹੋਏ ਆ, ਤੇ ਸਮੁੰਦਰ ਕਿਤੇ ਨਾ ਕਿਤੇ ਇਹਨਾਂ ਦੇਸ਼ਾਂ ਦੇ ਵਿੱਚ ਜਿਹਨੂੰ ਵੜ ਜਾਂਦਾ ਐ, ਨਦੀਆਂ ਜਿਹੀਆਂ ਬਣ ਜਾਂਦੀਆਂ ਹੁੰਦੀਆਂ ਨੇ। ਤੇ ਇਹਦੇ ਨਾਲ ਵਧੀਆ ਇੱਕ ਤਾਂ ਬੋਟਿੰਗ ਜੀ ਬਣ ਜਾਂਦੀ ਆ, ਬੋਟਿੰਗ ਹੋ ਜਾਂਦੀ ਆ, ਤੇ ਬਾਕੀ ਇਹਦੇ ਕੰਢੇ ਕੋਈ ਉਸਾਰ ਲੈਂਦੇ ਆ ਘਰ ਘੁਰ ਜੇ, ਸੋਹਣਾ ਲੱਗਦਾ ਇਹ। ਤੇ ਆ ਜਿਹੜਾ ਇਹਦੇ ਵਿੱਚ ਆ ਕੇ ਡਿੱਗੀ ਜਾਂਦਾ, ਇਹ ਪਾਣੀ ਸਾਫ਼ ਆ, ਗੰਦਾ ਪਾਣੀ ਇਹ ਐਂ ਸਿੱਟਦੇ ਨਾ ਸਮੁੰਦਰ 'ਚ ਨਾ ਕਿਤੇ ਹੋਰ। ਸਾਰਾ ਜਿਹੜਾ ਵੀ ਘਰਾਂ ਦਾ ਪਾਣੀ ਹੁੰਦਾ ਇਹਨੂੰ ਰੀਸਾਈਕਲ ਕਰਦੇ ਆ, ਸਾਫ਼ ਕਰਕੇ, ਤੇ ਜਿਹੜੇ ਰਾਹ ਦਰਖਤ ਲਾਏ ਹੋਏ ਆ, ਘਾਹ ਕੰਦੂ ਸਾਰਾ ਇਹਨਾਂ ਨੂੰ ਪਾਉਂਦੇ ਆ। ਇਹ ਗੰਦਾ ਪਾਣੀ ਕਿਸੇ ਵੀ ਖੁੱਲ੍ਹੇ ਤੌਰ ਤੇ ਸੁੱਟਦੇ ਨਹੀਂ। ਆਹ ਸਾਹਮਣੇ ਜਿਹੜੇ ਦੋ ਟਾਵਰ ਆ, ਉਹ ਐ ਟੇਢੇ ਵਿੰਗੇ ਜਿਹੇ ਆ, ਉਹਨਾਂ ਨੂੰ ਕਹਿੰਦੇ ਆ ਜਿਗ ਜੈਗ ਟਾਵਰ। ਤੇ ਆਹ ਸਾਹਮਣੇ ਫਰੇਮ 'ਚ ਜਿਹੜਾ ਐਮ ਦਾ ਨਿਸ਼ਾਨ ਜਿਹਾ ਦਿਸਦਾ, ਇਹ ਇੱਥੋਂ ਦੇ ਮੈਟਰੋ ਸਟੇਸ਼ਨ ਨੇ। ਸੁਣਨ ਦੇ ਵਿੱਚ ਆਇਆ ਵੀ ਜਦੋਂ ਇਹ ਦੇਸ਼ 'ਚ ਮੈਟਰੋ ਬਣਦੀ ਸੀ ਤੇ ਲੋਕਾਂ ਦਾ ਇਹ ਮੰਨਣਾ ਸੀ ਵੀ ਮੈਟਰੋ ਕਾਮਯਾਬ ਨਹੀਂ ਹੋਣੀ, ਕਿਉਂਕਿ ਲੋਕਾਂ ਕੋਲੇ ਆਪਦੀਆਂ ਗੱਡੀਆਂ ਬਹੁਤ ਆ, ਪਰ ਫਿਰ ਵੀ ਕਾਮਯਾਬ ਰਹੀ। ਕਹਿੰਦੇ ਵੀ ਲੋਕ ਮੈਟਰੋ ਨੂੰ ਵਾਹਵਾ ਵਰਤਦੇ ਆ ਇੱਥੇ।
Metro station. ਬਾਹਲੇ ਬਾਹਲੇ ਸਾਫ਼ ਸੁਥਰੇ ਸ਼ਹਿਰਾਂ ਦਾ ਇੱਕ ਸਮੱਸਿਆ ਹੁੰਦੀ ਆ ਵੀ ਇੱਥੇ ਸ਼ਰਲਾ ਗੁਜ਼ਾਰਨ ਵਾਸਤੇ ਥਾਂ ਲੱਭਣੀ ਪੈਂਦੀ ਆ। ਉਹ ਰੇਲਵੇ ਸਟੇਸ਼ਨ ਤੇ, ਮੈਟਰੋ ਸਟੇਸ਼ਨ ਤੇ ਅਗਾਂਹ ਤਿੰਨ ਥੱਲੇ ਤਿੰਨ ਚਾਰ ਮੰਜ਼ਲਾਂ ਜਾ ਕੇ ਫਿਰ ਉੱਥੇ ਬਣਿਆ ਹੋਇਆ ਪ੍ਰੋਗਰਾਮ। ਇਹਦਾ ਹੱਲ ਇਹ ਹੈ ਵੀ ਪਾਣੀ ਘੱਟ ਪੀਏ ਜਿੰਨਾ ਚਿਰ ਆਪਾਂ ਇਹ ਸ਼ਹਿਰ ਦੇ ਵਿੱਚ ਫਿਰਦੇ ਹਾਂ। ਆਹ ਬੇਲੀ ਸੰਟਿਆਗੋ ਦਾ, ਇਹਨੂੰ ਆਖਿਆ ਮੈਂ ਕਿਹਾ ਸਾਈਕਲ ਸੇਫ ਆ, ਆਂਹਦਾ ਬੇਸੰਸ ਹੋ ਕੇ ਜਾ ਸਕਦਾ। Thank you brother, welcome. ਜਿੱਥੇ ਕਿਤੇ ਟਰੈਕ ਦਾ ਕੋਈ ਨਿਬੇੜਾ ਜਿਹਾ ਹੁੰਦਾ ਤਾਂ ਉਹ ਤੋਂ ਵਲ ਕੇ ਆਉਣਾ ਪੈਂਦਾ ਤੇ ਉੱਥੇ ਫਿਰ ਜੈਬਰਾ ਕ੍ਰੋਸਿੰਗ ਲੰਘਣੀ ਪੈਂਦੀ ਆ। ਇਹ ਥੋੜ੍ਹੀ ਸਮੱਸਿਆ। ਤੇ ਇੱਕ ਉਹ ਬਟਨ ਨੱਪਣਾ ਹੁੰਦਾ ਤੇ ਬਟਨ ਸਾਈਕਲ ਤੋਂ ਉਤਰ ਕੇ ਨੱਪਣ ਤੇ ਟਾਈਮ ਜਿਹਾ ਲੱਗ ਜਾਂਦਾ, ਕੋਈ ਮਿੱਤਰ ਬੇਲੀ ਐਂ ਨੱਪ ਦਿੰਦਾ, ਇੰਨੇ 'ਚ ਆਪਾਂ ਨੂੰ ਸਖਿਆਈ ਹੋ ਜਾਂਦੀ ਆ। ਆਪਣੇ ਇਲਾਕੇ ਵਾਲੇ ਰੁੱਖ ਇੱਥੇ ਸ਼ੁਰੂ ਹੋ ਜਾਂਦੇ ਆ, ਵਿੱਚ ਹੀ ਕਿੱਕਰਾਂ ਨੇ, ਵਿੱਚ ਹੀ ਜੰਡ ਆ ਤੇ ਟਰੈਕ ਦਾ ਰੰਗ ਥਾਂ ਥਾਂ ਤੇ ਬਦਲਦਾ ਰਹਿੰਦਾ। ਕਦੇ ਲਾਲ ਜਿਹਾ ਹੋ ਜਾਂਦਾ, ਕਦੇ ਜੈਬਰਾ ਕ੍ਰਾਸਿੰਗ ਉੱਤੋਂ ਦੀ ਤੇ ਕਦੇ ਇਹੋ ਜਿਹੀਆਂ ਥਾਵਾਂ ਤੇ ਸੋਹਣਾ ਟਰੈਕ ਵੀ ਬਣਿਆ ਹੋਇਆ। ਪੱਛਮੀ ਦੇਸ਼ਾਂ ਦੇ ਕਈ ਬੰਦੇ ਇੱਥੇ ਰਹਿੰਦੇ ਆ, ਇੱਥੇ ਬਿਜ਼ਨਸ ਵੀ ਕਰਦੇ ਆ ਤੇ ਇੱਥੇ ਇਹਨਾਂ ਦੇਸ਼ਾਂ 'ਚ ਇਨਵੈਸਟ ਕਰਦੇ ਆ। ਇਹ ਵਿਲੇ ਵੁਲੇ ਲੈ ਲੈਂਦੇ ਇੱਥੇ ਨੇੜੇ ਤੇੜੇ, ਵਿਲਿਆਂ ਦੇ ਬਾਹਰ ਜੇ ਫਿਰਦੇ ਆ ਆਪਾਂ ਤੇ ਫਿਰ ਇੱਥੇ ਐਂ ਗੇੜੇ ਗੂੜੇ ਦਿੰਦੇ ਰਹਿੰਦੇ, ਚਿੱਲ ਕਰਦੇ ਆ ਪੂਰਾ ਇਹ। ਇਹਨਾਂ ਦੇਸ਼ਾਂ 'ਚ ਵਧੀਆ ਮੌਸਮ ਲੱਗਦਾ ਆਹ ਦਿਨਾਂ ਮਹੀਨਿਆਂ ਦਾ ਖਾਸ ਕਰਕੇ ਇਹਨਾਂ ਨੂੰ। ਤੇ ਜਿਹੜੇ ਟਰੈਕ ਤੇ ਆਪਾਂ ਜਾਈ ਜਾਂਦੇ ਆ ਹੁਣ, ਇੱਥੇ ਇਹਦੀ ਸਵਾਰਾ ਸਮਾਰੀ ਕੀਤੀ ਨਹੀਂ ਇਹਨਾਂ ਨੇ, ਇਹ ਸਾਰਾ ਧੋਰੀ ਖਾਲ ਸਮਾਰਨ ਵਾਲਾ। ਖੌਂਚਾ ਜਿਹਾ ਪਾਸੇ ਕਰੀ ਵੀਰ। ਹੈਲੋ, ਕਿੱਦਾਂ? ਵਧੀਆ ਚਾਹੀਦੇ ਆ। ਟੇਢੇ ਵਿੰਗੇ ਰਾਹਾਂ ਤੇ ਗੇੜਾ ਗੂੜਾ ਮਾਰ ਕੇ ਇੱਕ ਅਸਲੀ ਰਾਹ ਲੱਭ ਗਿਆ ਜਿਹੜਾ ਸਿਰਫ ਸਾਈਕਲ ਵਾਸਤੇ ਆ, ਓਲੰਪਿਕ ਰੂਟ। ਇਹ ਰਾਹ ਤੇ ਸਿਰਫ ਤੇ ਸਿਰਫ ਸਾਈਕਲ ਜਾਂਦੇ ਆ ਸੜਕ ਤੇ, ਮੇਨ ਹਾਈਵੇ ਉਹ ਪਰਲੇ ਪਾਸੇ ਰਹਿ ਜਾਂਦਾ, ਸਿੱਧਾ ਅਲਖੋਰ ਨੂੰ ਜਾਂਦਾ ਇਹ ਰਾਹ। ਇਸ ਵੇਲੇ ਆਪਾਂ ਜਿਹੜੀ ਸੜਕ ਤੇ ਸਾਈਕਲ ਚਲਾਈ ਜਾਂਦੇ ਆ, ਇਹ ਸੜਕ ਤੇ ਕੋਈ ਇਹੋ ਜਿਹਾ ਫਿਕਰ ਨਹੀਂ ਵੀ ਕੋਈ ਫੇਟ ਨਾ ਵੱਜੇ ਕਿਸੇ ਪਾਸਿਓਂ, ਕਿਉਂਕਿ ਇਹ ਇਕੱਲਾ ਸਾਈਕਲ ਦਾ ਟਰੈਕ ਆ ਤੇ ਗਿਨੀਜ਼ ਵਰਲਡ ਰਿਕਾਰਡ ਇਹੋ ਜਿਹਾ ਕੋਈ ਖਿਤਾਬ ਇਹਦੇ ਨਾਂ ਤੇ ਹੈਗਾ। 27 28 ਇਹ 'ਚ ਅੰਡਰ ਪਾਸ ਆ ਤੇ ਚਾਰ ਪੰਜ ਵਾਰੀ ਪੁਲਾਂ ਦੇ ਉੱਤੋਂ ਦੀ ਲੰਘਣਾ ਪੈਂਦਾ। ਹੁਣ ਤੱਕ ਦੇ ਸਾਈਕਲ ਸਫ਼ਰਾਂ 'ਚ ਆਹ ਜਮਾਂ ਵੱਖਰੀ ਚੀਜ਼ ਦੇਖੀ ਹੈ ਜਿਹੜੀ ਐਡਾ ਅਲੱਗਾ ਟਰੈਕ ਦਿੱਤਾ ਹੋਇਆ, ਨਜ਼ਾਰੇਦਾਰ। ਪਿਛਲੇ ਅੱਧੇ ਪੌਣੇ ਘੰਟੇ ਤੋਂ ਕੋਈ ਵੀ ਬੰਦਾ ਇੱਥੇ ਟੱਕਰਿਆ ਨਹੀਂ। ਦੇਸ਼ ਕਤਰ ਦਾ ਖੇਡਾਂ ਤੇ ਬਹੁਤ ਧਿਆਨ ਆ। ਉਹ ਸਾਹਮਣੇ ਇੱਕ ਹਾਲ ਬਣਿਆ ਹੋਇਆ ਬਹੁਤ ਵੱਡਾ, ਮਲਟੀਪਰਪਸ ਹਾਲ, ਤੇ ਉਹਦੇ 'ਚ ਕਈ ਖੇਡ ਮੈਦਾਨ ਬਣੇ ਹੋਏ ਆ, ਜਿਹੜੀਆਂ ਇਨਡੋਰ ਖੇਡਾਂ ਹੁੰਦੀਆਂ, ਮੇਰੇ ਖਿਆਲ 'ਚ ਉਹ ਬਣਿਆ ਹੋਇਆ। ਉਹ ਸੋਹਣੀ ਸ਼ੈ ਆ। ਆਪਣੇ ਕੋਲ ਸਮਾਂ ਘੱਟ ਆ ਕਿਉਂਕਿ ਆਪਾਂ 35 ਕਿਲੋਮੀਟਰ ਆਏ ਆ ਤੇ 35 ਹਜੇ ਵਾਟ ਹੋਰ ਕੱਢਣੀ ਆ। 35 ਹੋਰ ਵਾਟ ਕੱਢ ਕੇ ਫਿਰ ਅੱਜ ਫੁੱਟਬਾਲ ਦਾ ਮੈਚ ਦੇਖਣਾ, ਤਾਂ ਕਰਕੇ ਲਗਾਤਾਰਤਾ ਨਾਲ ਵਾਟ ਕੱਢਣੀ ਪੈਣੀ ਆ। ਤੇ ਹਵਾ ਬਹੁਤ ਤੇਜ਼ ਆ, ਹਵਾ ਦੀ ਸਪੀਡ ਅੱਗੋਂ 40 ਦੀ ਆ।
ਬਾਕੀ ਆਪਣਾ ਕੁਛ ਬੇਲੀ ਪੁੱਛਦੇ ਸੀ ਵੀ ਇਹ ਦੇਸ਼ ਦੀ ਕਮਾਈ ਦਾ ਸਾਧਨ ਕੀ ਆ। ਹਵਾ ਵਗਦੀ ਆ, ਨੱਕ ਜਿਹਾ ਹੀ ਵਗਦਾ। ਇਹ ਦੇਸ਼ ਦੇ ਵਿੱਚ ਤੇਲ ਘੱਟ ਨਿਕਲਦਾ, ਤੇਲ ਦੇ ਨਹੀਂ ਨਿਕਲਦਾ ਐਡਾ, ਤੇ ਇੱਥੇ ਨਿਕਲਦੀ ਆ LNG, liquid natural gas. ਤੇ ਲਿਕੁਇਡ ਨੈਚੁਰਲ ਗੈਸ ਬਾਰੇ ਬਾਅਦ ਚ ਲੰਮੀ ਗੱਲਬਾਤ ਕਰਾਂਗੇ, ਅੱਜ ਹਵਾ ਜੀ ਵਗੀ ਜਾਂਦੀ ਆ। ਉਹੀ ਇਹਦਾ ਸੋਰਸ ਆ। ਤੇ ਨਿਕਲਦੀ ਕਿੱਥੇ ਆ LNG? ਉਹ ਸਮੁੰਦਰ ਦੇ ਵਿੱਚ। ਸਮੁੰਦਰ ਵੀ ਦੇਸ਼ਾਂ ਨੇ ਵੰਡੇ ਹੁੰਦੇ ਆ, ਸਮੁੰਦਰ ਦੇ ਵਿੱਚ ਉਹਦੇ ਪਲਾਂਟ ਲੱਗੇ ਹੋਏ ਆ, ਤਾਂ ਉੱਥੋਂ ਸਾਰੀ ਗੈਸ ਕੱਢਦੇ ਆ, ਹੋਰ ਦੇਸ਼ਾਂ ਨੂੰ ਵੀ ਭੇਜਦੇ ਆ ਤੇ ਇੰਡੀਆ ਨੂੰ ਵੀ ਭੇਜਦੇ ਆ। ਇੰਡੀਆ ਦੀ ਗੁਜਰਾਤ ਵਰਗੀ ਬੰਦਰਗਾਹ ਤੇ ਜਾ ਕੇ LNG ਉਤਰਦੀ ਆ, ਉਹੀ ਜਿਹਦੀ ਆ CNG ਬਣਦੀ ਆ, ਗੱਡੀਆਂ 'ਚ ਭਰੀ ਜਾਂਦੀ ਆ। Welcome to Qatar cyclist today 0 26 degree temperature ਇੱਥੋਂ ਦਾ ਹੁਣ 6 ਫਰਵਰੀ 2024। ਹਵਾ ਅੱਜ ਬਹੁਤ ਤੇਜ਼ ਆ ਤੇ ਹੈ ਵੀ ਬਿਲਕੁਲ ਅੱਗੋਂ ਦੀ। ਜਦੋਂ ਕਤਰ ਚੋਂ ਨਿਕਲ ਕੇ ਸਾਊਦੀ ਅਰਬ ਦੇ ਬਾਰਡਰ ਵੱਲ ਨੂੰ ਜਾਵਾਂਗੇ, ਸ਼ਾਇਦ ਉੱਧਰ ਬਹੁਤ ਸੌਖੇ ਰਵਾਂਗੇ, ਕਿਉਂਕਿ ਉੱਧਰ ਹਵਾ ਪਿੱਛੋਂ ਹੋਊਗੀ। ਖਜੂਰਾਂ 65-70 ਕਿਲੋਮੀਟਰ ਵਾਟ ਕੱਢ ਕੇ ਵਧੀਆ ਪੱਟ ਫੁੱਲੇ ਅੱਜ ਪੂਰੇ, ਕਿਉਂਕਿ ਹਵਾ ਬਿਲਕੁਲ ਅੱਗੋਂ ਦੀ ਸੀ। ਤੇ ਉਹ ਬਾਈ ਹੁਣੀ ਆਉਂਦੇ ਪਰਾਂ ਬਰੋਬਰ, ਉਹਨਾਂ ਨਾਲ ਚੱਲਦੇ ਆ ਉਹਨਾਂ ਦੇ ਘਰ ਵੱਲ, ਫਿਰ ਮਾੜਾ ਜਿਹਾ ਰੋਟੀ ਪਾਣੀ ਖਾ ਕੇ ਤੇ ਫਿਰ ਸਟੇਡੀਅਮ ਵੱਲ ਨੂੰ ਹੋਵਾਂਗੇ। ਅਲਖੋਰ ਦੇ ਵਿੱਚ ਸਟੇਡੀਅਮ ਆ ਜਿੱਥੇ ਮੈਚ ਦੇਖਣਾ। ਤੇ ਅਲਖੋਰ ਚ ਪਹੁੰਚਣ ਤੇ ਆਪਣਾ ਸਵਾਗਤ ਕੀਤਾ ਬਾਈ ਅੰਗਰੇਜ਼ ਹੋਣਾ ਨੇ। ਬਾਈ ਹੋਣਾ ਨੇ ਡਾਂਗਰੀ ਪਾਈ ਹੋਈ ਆ। ਵੀਰ ਹੋਣੀ ਸਿਵਲ ਇੰਜੀਨੀਅਰ ਨੇ ਇਹ ਮੁਲਕ ਦੇ ਵਿੱਚ। ਤੁਹਾਨੂੰ ਵਾਹਵਾ ਚਿਰ ਹੋ ਗਿਆ ਇੱਧਰ?
ਹਾਂਜੀ ਭਾਜੀ, ਆਪਾਂ ਪਿਛਲੇ ਵੀ ਬਲੌਗ 'ਚ ਗੱਲ ਕੀਤੀ, 2009 'ਚ ਮੈਂ ਆਇਆ ਸੀਗਾ ਤੇ ਹਾਂਜੀ, ਇੱਥੇ ਤੁਸੀਂ ਅਲਖੋਰ ਏਰੀਆ ਦੇ ਵਿੱਚ 80 ਤੋਂ 90% ਲੋਕ ਡਾਂਗਰੀ 'ਚ ਹੀ ਦੇਖੋਗੇ।
9 ਚ। ਸਾਡੀ
ਕੋਈ ਨੀਲੀ ਵਾਲਾ, ਕੋਈ ਪੀਲੀ ਵਾਲਾ, ਕੋਈ ਬਰਾਊਨ ਵਾਲਾ ਤੇ ਕੋਈ ਅਲੱਗ ਅਲੱਗ ਕਲਰ ਔਰੇਂਜ ਵਾਲਾ।
ਅੱਛਾ, ਠੀਕ ਹੈ। ਚਲੋ ਵੀਰੇ, ਫਿਰ ਭੁੱਖ ਬਹੁਤ ਲੱਗੀ ਹੈ, ਹੁਣ ਖਾਈਏ ਆਪਾਂ।
ਆਓ ਜੀ, ਪ੍ਰਸ਼ਾਦਾ ਛਕੋ।
ਇੰਨਾ ਸਾਈਕਲ ਚਲਾ ਕੇ ਜਦੋਂ ਇਹੋ ਜਿਹੀ ਰੋਟੀ ਮਿਲਦੀ ਹੈ ਬਾਈ, ਨਜ਼ਾਰਾ ਆ ਜਾਂਦਾ।
ਨਜ਼ਾਰੇ।
ਜਿੰਨੀ ਕੈਲਰੀ ਬਰਨ ਕੀਤੀ ਹੈ ਨਾ, ਹਵਾ ਅੱਗੋਂ ਵਾਲੀ ਸੀਗੀ ਅੱਜ, ਤੇਜ਼ ਬਹੁਤ ਸੀ ਬਾਈ।
ਅੱਜ ਹਵਾ ਬਹੁਤ ਜ਼ਿਆਦਾ ਹੋਣ ਕਰਕੇ ਤੁਹਾਨੂੰ ਬਹੁਤ ਜ਼ਿਆਦਾ।
ਸ਼ਾਮ 4 ਵਜੇ ਦਾ ਸਮਾਂ ਹੋਇਆ ਤੇ ਹਵਾ ਹਜੇ ਵੀ ਪੂਰੀ ਤੇਜ਼ ਵਗੀ ਜਾਂਦੀ ਆ। ਇੱਥੋਂ ਫੁੱਟਬਾਲ ਦੇ ਸਟੇਡੀਅਮ ਵੱਲ ਜਾਂਦੇ ਆ ਆਪਾਂ, ਤੇ ਬਾਈ ਹੁਣਾਂ ਨੇ ਇੱਥੇ ਆ ਕੇ ਮੈਨੂੰ ਦੱਸਿਆ ਵੀ ਸਟੇਡੀਅਮ ਦੋਹਾ 'ਚ ਹੀ ਆ,
ਦੋਹਾਂ 'ਚ ਨਹੀਂਗਾ ਇਹ, ਮਤਲਬ ਦੋਹੇ ਦੇ ਦੂਜੇ ਪਾਸੇ ਕਹਿ ਸਕਦੇ ਹੋ ਤੁਸੀਂ।
ਦੋਹੇ ਤੋਂ ਬਾਹਰ ਬਾਹਰ ਆ।
ਬਾਰ ਬਾਰ।
ਚਲੋ ਵੀਰੇ, ਚਾਹ ਹੱਥਾਂ 'ਚ ਫੜੀ ਹੋਈ ਆ। ਉਹ ਸਾਹਮਣੇ ਸਟੇਡੀਅਮ ਆ ਜਿਹਦੇ ਵਿੱਚ ਫੁੱਟਬਾਲ ਦਾ ਮੈਚ ਦੇਖਣਾ। ਤੇ ਇਹ ਦੇਸ਼ ਦੇ ਵਿੱਚ ਕੁੱਲ 8 ਕੁ ਸਟੇਡੀਅਮ ਨਵੇਂ ਬਣਾਏ ਬਈ, ਪਾਰਕਿੰਗ ਭਰੀ ਹੋਈ ਆ ਫੁੱਲ।
ਹਾਂਜੀ, ਸਾਰੀਆਂ ਗੱਡੀਆਂ ਇੱਥੇ।
ਇਹਦੀ ਕਪੈਸਿਟੀ ਕਿੰਨੀ ਹੈ ਇਸ ਸਟੇਡੀਅਮ ਦੀ?
ਇਹ 40,000 ਦੇ ਆਸ-ਪਾਸ ਜੀ।
40,000।
ਹਾਂਜੀ,
ਠੀਕ ਹੈ ਜੀ।
ਜਦੋਂ ਇਹ ਦੇਸ਼ 'ਚ ਵਰਲਡ ਕੱਪ ਹੋਇਆ ਸੀ ਤਾਂ ਇਹਨਾਂ ਨੇ 8-9 ਸਟੇਡੀਅਮ ਨਵੇਂ ਬਣਾਏ ਸੀਗੇ। ਉਹ ਤੋਂ ਬਿਨਾਂ ਵੀ ਇਹ ਦੇਸ਼ ਦੇ ਵਿੱਚ ਕੁਝ ਸਟੇਡੀਅਮ ਪਹਿਲਾਂ ਵੀ ਸੀ। ਤੇ ਜਿਹੜਾ ਸਟੇਡੀਅਮ ਦੇਖਣ ਚੱਲੇ ਆ, ਇਹਦੀ ਕਪੈਸਿਟੀ ਹੈਗੀ 40,000। ਵੱਧ ਤੋਂ ਵੱਧ ਬੰਦੇ ਬੈਠਣ ਦੀ ਇੱਕ ਸਟੇਡੀਅਮ ਦੀ ਕਪੈਸਿਟੀ ਇੱਥੋਂ ਦੀ 80,000 ਦੱਸਿਆ ਤੁਸੀਂ?
ਲੁਸੇਲ ਸਟੇਡੀਅਮ ਜਿੱਥੇ ਜ਼ਿਆਦਾਤਰ ਮੈਚਾਂ ਦਾ ਫਾਈਨਲ ਹੁੰਦਾ, ਉਹਦੀ ਜਿਹੜੀ ਕਪੈਸਿਟੀ 80,000 ਦੇ ਕਰੀਬ ਬੈਠਣ ਬੈਠਣ ਦੀ।
ਲਸੇਲ ਦੀ?
ਹਾਂਜੀ।
ਤੇ ਟਿਕਟ ਕੋਈ ਬਹੁਤੀ ਨਹੀਂ। ਇਹਦੀ ਟਿਕਟ ਕਿੰਨੀ ਦੱਸਿਆ ਤੁਸੀਂ ਬਾਈ ਜੀ? 100?
ਏਸ਼ੀਆ ਕੱਪ ਦੀ ਟਿਕਟ ਮੈਕਸਿਮਮ, ਮਤਲਬ ਜਿਹੜੀ ਫਾਈਨਲ ਦੀ ਥੋੜੀ ਮਹਿੰਗੀ ਹੈ, ਕਹਿ ਲਓ ਕਿ 25 ਰਿਆਲ ਤੋਂ ਸਟਾਰਟ ਹੋ ਕੇ ਕਰੀਬ 150 ਰਿਆਲ ਤੱਕ ਜਾਂਦੀ ਹੈ ਏਸ਼ੀਆ ਕੱਪ ਦੀ।
ਆਪਣੇ ਦੇਸ਼ ਦਾ ਮਤਲਬ ਕਿ 3000 ਰੁਪਏ ਟਿਕਟ ਬਣਦੀ ਆ ਆਪਣੇ ਦੇਸ਼ 'ਚ।
ਜੀ, ਮੈਕਸਿਮਮ।
ਕ੍ਰਿਕਟ ਖੇਡੀ ਜਾਂਦੀ ਹੈ ਤੇ ਕ੍ਰਿਕਟ ਦਾ ਸ਼ਦਾ ਐਡਾ ਭੈੜਾ ਵੀ ਉਹਦੀ ਟਿਕਟ ਬਹੁਤ ਜ਼ਿਆਦਾ ਚੜ੍ਹਦੀ ਆ। ਬੁਕਿੰਗ ਮਾਈ ਸ਼ੋਅ ਤੇ ਉਹਨਾਂ ਦੇ ਕੀ ਉਹਦੇ ਵਰਲਡ ਕੱਪ ਦੀ ਟਿਕਟਾਂ ਸੀਗੀਆਂ, ਉਸ ਦੇ ਮੁਕਾਬਲੇ ਇਹਦੀ ਟਿਕਟ ਸਸਤੀ ਆ। ਦੇਖਦੇ ਆ ਮੇਲਾ ਗੇਲਾ।
ਮਿਲ ਜਾਂਦਾ।
ਅੱਛਾ, ਇਹ ਸਾਰੇ ਵਲੰਟੀਅਰ ਨੇ?
ਵਲੰਟੀਅਰਸ ਨੇ, but with very small stipend, but ਇਹਨਾਂ ਨੂੰ ਬਾਅਦ ਚ ਫਿਰ ਸਰਟੀਫਿਕੇਟ ਮਿਲਦੇ ਨੇ ਕਿ ਇਹਨਾਂ ਨੇ ਇਸ ਵੱਡੀ ਇਵੈਂਟ ਦੇ ਵਿੱਚ ਵਲੰਟੀਅਰਿੰਗ ਕੀਤੀ।
ਠੀਕ ਹੈ ਜੀ, ਠੀਕ ਆ। ਭਰਿਆ ਹੋਇਆ ਮੈਦਾਨ ਪੂਰਾ।
ਹਾਂਜੀ।
ਮੈਦਾਨ ਕੀ, ਜਿਹੜਾ ਬਾਹਰਲੀ ਪਾਰਕਿੰਗ ਆ। ਮੈਚ ਅੱਜ ਹੈਗਾ ਸਾਊਥ ਕੋਰੀਆ ਵਰਸਸ ਜਾਰਡਨ। ਇਹ ਮੈਚ ਨੂੰ ਦੇਖਣ ਵਾਲੇ ਕਤਰ ਵਾਲੇ ਘੱਟ ਆਉਣਗੇ ਮੈਨੂੰ ਲੱਗਦਾ ਬਾਈ ਜੀ, ਕਿ ਆਉਣਗੇ?
ਹਾਂਜੀ, ਨਹੀਂ, ਕਤਰ ਵਾਲੇ ਵੀ ਜਿਨ੍ਹਾਂ ਜਿਨ੍ਹਾਂ ਨੇ ਟਿਕਟਾਂ ਲਈਆਂ, ਤੁਹਾਨੂੰ ਦੱਸਿਆ ਕਿ ਕਿ
ਹਾਂ, ਇਹ ਹੈਗਾ ਸੈਮੀਫਾਈਨਲ ਨਾ ਅੱਜ?
ਜੀ, ਅੱਜ ਸੈਮੀਫਾਈਨਲ ਹੈ ਜੀ।
ਏਸ਼ੀਆ ਕੱਪ ਦਾ ਸੈਮੀਫਾਈਨਲ। ਵਾਹ, ਆਹ ਮਾਹੌਲ ਦੇਖਣ ਵਾਲਾ। ਮੈਚ ਟੀਵੀ ਤੇ ਕਈ ਵਾਰੀ ਦੇਖਿਆ, ਪਰ ਮੈਚ ਤੋਂ ਪਹਿਲਾਂ ਦਾ ਮਾਹੌਲ ਕਿਹੋ ਜਿਹਾ। 4:45 ਦਾ ਸਮਾਂ ਹੋਇਆ ਤੇ ਮੈਚ 6 ਵਜੇ ਸ਼ੁਰੂ ਹੋਣਾ। ਸਾਊਥ ਕੋਰੀਆ ਤੇ ਜਾਰਡਨ, ਆਪੋ ਆਪਣੇ ਦੇਸ਼ਾਂ ਦੇ ਇਹ ਸਮਰਥਕ ਜਿਹੜੇ ਇਹ ਦੇਸ਼ ਦੇ ਵਿੱਚ ਕੰਮ ਕਰਦੇ ਆ, ਉਹ ਝੰਡੇ ਲੈ ਕੇ ਇੱਧਰ ਨੂੰ ਜਾਈ ਜਾਂਦੇ ਆ। ਪਾਰਕਿੰਗ ਦਾ ਢੰਗ ਵੰਗ ਪੂਰਾ ਸੋਹਣਾ, ਜਿਵੇਂ ਇੱਥੇ ਹਜ਼ਾਰਾਂ ਗੱਡੀ ਆਉਣੀ ਆ ਤੇ ਵਲੰਟੀਅਰ ਪੂਰੇ ਨੇ, ਐਨ ਸਾਂਭ ਕੇ ਰੱਖਦੇ ਆ ਸਾਰੇ ਕਾਸੇ ਨੂੰ। ਫੁੱਟਬਾਲ ਸਟੇਡੀਅਮ ਦੇ ਬਾਹਰ ਇਹ ਅਸਲ 'ਚ ਬਹੁਤ ਸਾਰੇ ਗੇਟ ਬਣੇ ਹੁੰਦੇ ਆ ਇਹਦੇ ਸਟੇਡੀਅਮ ਦੇ ਸਾਰੇ ਪਾਸੇ, ਜਿੱਥੋਂ ਲੋਕ ਦਾਖਲ ਹੁੰਦੇ ਆ। ਇਹ ਬਾਲ ਜਨਤਾ ਬਾਹਲੀ ਹੁੰਦੀ ਆ, 40,000 ਅਕਸਰ ਮਾੜੀ ਮੋਟੀ ਗੱਲ ਨਹੀਂ। ਕੁਝ ਲੋਕਾਂ ਦੇ ਹੱਥਾਂ 'ਚ ਫੜਿਆ ਹੋਇਆ ਵੀ ਭਾਈ you have might tickets, ਵੀ ਸ਼ਾਇਦ ਤੁਹਾਡੇ ਕੋਲ ਟਿਕਟਾਂ ਹੋਣ। ਹੈਲੋ। ਤੇ ਜੇ ਕੋਈ ਲੋਕਾਂ ਕੋਲ ਟਿਕਟਾਂ ਹੋਣ ਤਾਂ ਉਹ ਇੱਥੇ ਖੜੇ ਪੈਰ ਵੇਚ ਵੀ ਦਿੰਦੇ ਆ ਕਈ, ਤੇ ਜੇ ਕੋਈ ਉਹੋ ਜਿਹੀ ਗੱਲਬਾਤ ਹੋਵੇ ਤਾਂ ਉਹ ਵੀ ਦੇ ਸਕਦਾ। ਦੇਖਦੇ ਆ ਮਾਹੌਲ। ਇਧਰਲੇ ਪਾਸੇ ਆ ਉਹ ਗੇਟ ਬਣੇ ਜਿਨ੍ਹਾਂ ਵਿੱਚ ਦੀ ਟਪਾਉਂਦੇ ਆ, ਬੰਦੇ ਦੀ ਪੂਰੀ ਜਾਂਚ ਪੜਤਾਲ ਕਰਦੇ ਆ, ਟਿਕਟ ਚੈੱਕ ਕਰਦੇ ਆ, ਫੇਰ ਗਾਂਹ ਜਾਣ ਦਿੰਦੇ ਆ। ਇਹ ਦੇਸ਼ ਦੇ ਵਿੱਚ ਇਹਨਾਂ ਦੀ ਗਿਣਤੀ ਵਾਹਵਾ ਜਾਰਡਨ ਵਾਲਿਆਂ ਦੀ, ਮੁਸਲਿਮ ਕੰਟਰੀ ਆ, ਸਾਰੇ ਇਹਦੀ ਹਮਾਇਤ ਕਰਨਗੇ, ਤਾਂ ਕਰਕੇ ਜਾਰਡਨ ਦੇ ਝੰਡੇ ਜ਼ਿਆਦਾ ਦਿਸਦੇ ਆ। ਆਹ ਝੰਡਾ ਆਪਾਂ ਕੋਈ ਨਹੀਂ ਚੱਕਣਾ, ਕੋਰੀਆ ਚੱਕ ਲਾ, ਜਾਰਡਨ ਵਾਲੇ ਅੱਖਾਂ ਕੱਢਣਗੇ ਆਪਣੇ ਵੱਲ। ਕੰਪਲੀਮੈਂਟਰੀ ਟੀਮ ਫਲੈਗਸ ਇਹ ਕੋਰੀਆ ਵਾਲੇ ਦੇ ਰਹੇ ਆ।
Free, free, free. ਸਹੀ ਬਾਈ, ਜਾਰਡਨ ਵਾਲੇ ਵੀ ਦੇ ਰਹੇ ਹੋਣਗੇ ਇਹਦਾ ਮਤਲਬ ਅੱਗੇ।
ਪਹਿਲਾਂ ਜੋਰਡਨ ਵਾਲੇ ਲੈ ਕੇ ਲੰਘ ਗਈ ਨਾ ਜਨਤਾ, ਮਤਲਬ ਜੋਰਡਨ ਵਾਲੇ ਫ੍ਰੀ ਹੋ ਗਏ ਮੈਂ।
ਉਹ ਚਲੇ ਗਏ ਬਾ। ਵੈਸੇ ਆਪਾਂ ਚੱਕਣਾ ਕੋਈ ਵੀ ਨਹੀਂ ਵੀਰ। Complimentary team flags. ਪੂਰਾ ਰੌਣਕ ਮੇਲਾ ਲੱਗਦਾ ਅਸਲ ਤੇ ਮੈਚ ਤੋਂ ਪਹਿਲਾਂ। ਮੈਚ ਤਾਂ ਬਾਹਰ ਹੁੰਦਾ, ਮੈਚ ਦਾ ਸਮਾਂ ਘੱਟ ਹੁੰਦਾ, ਤਿਆਰੀਆਂ ਦਾ ਸਮਾਂ ਵੱਧ ਲੱਗ ਜਾਂਦਾ। ਇਹ ਗੇਟ ਦੱਸ ਰਹੇ ਆ। ਆਪਣਾ ਗੇਟ ਨੰਬਰ ਕਿੰਨਾ ਬਾਈ ਜੀ?
ਗੇਟ ਨੰਬਰ 15 ਜੀ।
Gate number 15। Music ਵੱਜਦਾ ਪਰ ਪੂਰਾ ਰੌਣਕ ਮੇਲਾ ਹੁੰਦਾ ਮੈਚ ਤੋਂ ਪਹਿਲਾਂ। ਇਹ ਮਾਹੌਲ ਬਣਦੇ ਆ ਪੂਰਾ, ਐਂ ਸਰੀਰ ਭਖਾ ਕੇ ਫਿਰ ਬੰਦਿਆਂ ਨੂੰ ਅੰਦਰ ਵਾੜਦੇ ਆ ਇਹ, ਹਨਾ ਬਾਈ? ਐਂ ਤੱਤਾ ਕਰਕੇ ਸਾਰਾ ਕੁਝ। ਅਲ ਏਆਨ ਸਪੋਰਟਸ ਕਲੱਬ ਹਾਲ। ਤੇ ਸਟੇਡੀਅਮ ਦਾ ਕੀ ਨਾਮ ਦੱਸਿਆ ਸੀ ਤੁਸੀਂ?
ਅਲੀ ਬਿਨ ਅਲੀ।
ਅਲੀ ਬਿਨ ਅਲੀ। ਬਹੁਤ ਸਾਰੇ ਮੀਡੀਆ ਚੈਨਲ ਖੜੇ ਆ ਇੱਥੇ, ਇਹ ਸਾਰੇ ਕਾਸੇ ਨੂੰ ਕਵਰ ਕਰਦੇ ਆ। ਅੱਡੋ ਅੱਡੀ ਦੇਸ਼ਾਂ ਦੇ ਜਿਹੜੇ ਫੈਨ ਆ, ਉਹ ਆਪਣੇ ਇਹ ਦਿੰਦੇ ਆ ਬਿਆਨ ਬਿਊਨ, ਗੱਲਾਂ ਬਾਤਾਂ ਕਰਦੇ ਆ ਇਹਨਾਂ ਨਾਲ। ਇੱਥੇ ਦਾਖਲਾ ਹੁੰਦਾ, ਸਕੈਨ ਕਰਦੇ ਆ ਟਿਕਟ ਨੂੰ ਤੇ ਫਿਰ ਗਾਂਹ ਭੇਜਦੇ ਆ। 40,000 ਬੰਦਾ ਤੇ ਪ੍ਰਬੰਧ ਬੜੇ ਕਮਾਲ ਦੇ ਕੀਤੇ ਆ। ਉਹ ਬਾਥਰੂਮ ਬਣੇ ਉਧਰਲੇ ਪਾਸੇ ਤੇ ਪਾਣੀ ਪੂਣੀ ਇਧਰੋਂ ਲੈਣਾ ਹੋਵੇ ਤਾਂ ਲੈ ਸਕਦੇ ਆ, ਪਰ ਬੋਤਲ ਦਾ ਢੱਕਣ ਨਹੀਂ ਦਿੰਦੇ। ਤੇ ਕਹਿੰਦੇ ਫਿਰ ਤੁਸੀਂ ਹੋ ਸਕਦਾ ਬੋਤਲ ਭਰੀ ਭਰਾਈ ਤੁਸੀਂ ਖਿਡਾਰੀ ਵੱਲ ਸੁੱਟ ਦੋ, ਜੇ ਬੋਤਲ ਦਾ ਢੱਕਣ ਲਾਇਆ ਹੋਊਗਾ ਤਾਂ 500 ਡੁੱਲ ਜਾਊਗਾ, ਹਨਾ ਬਾਈ? ਇਹ ਵੀ ਟੈਕਟਿਕ ਜਿਹਾ ਇਹਨਾਂ ਦਾ, ਸੇਫਟੀ ਪੁਆਇੰਟ ਤੋਂ ਆ। ਚਲਿਏ ਵੀਰੇ। ਪਹਿਲਾਂ ਗੇਟ ਸੀ ਤੇ ਗੇਟਾਂ ਤੋਂ ਗਾਂਹ ਗਾਂਹ ਬਲਾਕ ਬਣੇ ਹੋਏ ਨੇ। ਆਪਣਾ 322 ਚ ਦਾਖਲ ਹੋਣਾ ਤੇ ਗਾਂਹ ਜਾ ਕੇ ਇਹੋ ਜਿਹਾ ਮਾਹੌਲ ਬਣ ਜਾਣਾ ਇਹ ਚ।
ਲਓ ਜੀ, ਲੱਗੇ ਸਾਡੇ ਵੀਰ ਜੀ ਐਂਟਰ ਹੋਣ ਸਟੇਡੀਅਮ ਦੇ ਅੰਦਰ।
You go in all sitting, sitting now.
Stadium, football the stadium. ਇਹ ਕਮਾਲ ਦੀ ਮੂਵਮੈਂਟ ਆ ਯਾਰ ਆ ਵੀ ਆਪਣੇ ਲਈ। ਉਹ ਆਈਫੋਨ ਕਿਹੜਾ ਹੁੰਦਾ ਸੀਗਾ ਆਪਣਾ, ਨੋਕੀਆ, ਨੋਕੀਆ ਦੇ ਇੱਕ ਫੋਨ ਤੇ ਸੌਕਰ ਖੇਡ ਖੇਡਦੇ ਹੁੰਦੇ ਸੀ। ਐ ਮਾਹੌਲ ਵੱਜਦਾ ਇਹਦੇ ਸਾਹਮਣੇ। ਫੁੱਟਬਾਲ ਲਈ ਫਿਰਦੇ ਨੇ ਮੁੰਡੇ, ਬਹੁਤ ਖਲਕਤ ਫਿਰਦੀ ਹੈ ਵਿੱਚ।
ਆਓ ਮੈਚ ਤੋਂ ਪਹਿਲਾਂ ਅਭਿਆਸ ਕਰਦੇ ਆ। ਮੈਚ ਤੋਂ ਪਹਿਲਾਂ ਕੀ ਕੀ ਹੁੰਦਾ, ਇਹ ਦੇਖਣ ਦਾ ਆਪਦਾ ਸਵਾਦ ਆ ਬਾਈ, ਹਨਾ? ਇਧਰਲੇ ਪਾਸੇ ਲੱਗੇ ਪਏ ਆ ਤੇ ਇੱਧਰ ਵੀ। ਸਟੇਡੀਅਮ ਦੇ ਦੋਵੇਂ ਪਾਸੇ ਸਕਰੀਨਾਂ ਲੱਗੀਆਂ ਹੁੰਦੀਆਂ ਨੇ, ਇੱਕ ਉਧਰ ਲੱਗੀ ਆ ਤੇ ਦੂਜੀ ਸਕਰੀਨ ਦੂਜੀ ਹੱਥ ਲੱਗੀ ਹੋਈ ਆ ਇਹਦੇ 'ਚ। ਉਹ ਡਰੋਨ ਆ ਵਿਚਾਲੇ, ਡਰੋਨ ਵੀ ਨਹੀਂ ਰੱਸੀ ਨਾਲ ਬੰਨਿਆ ਹੋਇਆ, ਮੇਨ ਕੈਮਰਾ ਜਿਹੜਾ ਖਿਡਾਰੀਆਂ ਦੀ ਮੂਵਮੈਂਟ ਕੈਪਚਰ ਕਰਦਾ। ਯਾਰ, ਇਹ ਕਿਹੜਾ ਵਾ ਇਹ ਬੰਦਾ? ਜਾਰਡਨ ਦੇ ਸਮਰਥਕ ਬਾਹਲੇ ਆ ਬਾਈ।
45 ਮਿੰਟ ਹੋ ਗਏ ਤੇ ਮੈਚ ਦਾ ਅੱਧਾ ਸਮਾਂ ਹੋਇਆ। ਅੱਧੇ ਸਮੇਂ ਤੋਂ ਬਾਅਦ ਸਾਰੇ ਬਾਹਰ ਨਿਕਲੇ ਆ ਤੇ ਉਧਰੋਂ ਨਮਾਜ਼ ਦਾ ਸਮਾਂ ਵੀ ਹੋਇਆ ਤੇ ਇੱਧਰ ਸਾਰੇ ਜਾਣੇ ਨਮਾਜ਼ ਅਦਾ ਕਰੀ ਜਾਂਦੇ ਆ। 61 ਮਿੰਟਾਂ ਦਾ ਮੈਚ ਮੁੱਕ ਗਿਆ, ਹੋ ਗਿਆ ਇੰਨਾ ਮੈਚ। ਤੇ ਇਹਦੇ ਜਾਰਡਨ ਦਾ 1, ਕੋਰੀਆ 0। ਫਰੇਮ ਦੇ ਵਿੱਚ ਜਿੰਨੇ ਵੀ ਦਿਸਦੇ ਆ ਫੋਟੋਗ੍ਰਾਫਰ ਬੈਠੇ ਆ। ਮੈਂ ਇਹਦੇ ਗਰਾਊਂਡ ਦੇ ਚਾਰੇ ਖੂੰਜਿਆਂ ਤੇ ਇੰਨੇ ਇੰਨੇ ਬੰਦੇ ਬੈਠੇ ਆ ਜਿਹੜੇ ਨਾਲ ਖਿਡਾਰੀਆਂ ਦੀਆਂ ਫੋਟੋਆਂ ਖਿੱਚਦੇ ਆ। ਐਡੇ ਲੈਵਲ ਦੀ ਗੱਲਬਾਤ ਹੁੰਦੀ ਹੈ। ਤੇ ਜਿਹੜੇ ਆ ਕਾਲੀਆਂ ਟੋਪੀਆਂ ਵਾਲੇ ਮੁੰਡੇ ਖੜੇ ਆ, ਇਹ ਸਾਰੇ ਗਰਾਊਂਡ ਦੇ ਚਾਰ ਚਫੇਰੇ ਆ ਤੇ ਇਹ ਬਿਲਕੁਲ ਵੀ ਮੈਚ ਵੱਲ ਨਹੀਂ ਦੇਖਦੇ। ਇਹਨਾਂ ਦਾ ਧਿਆਨ ਸਿਰਫ ਲੋਕਾਂ ਵੱਲ ਹੁੰਦਾ ਵੀ ਕੋਈ ਬੋਤਲ ਨਾ ਸਿੱਟ ਦੇ ਜਾਂ ਕੋਈ ਛਾਲ ਮਾਰ ਕੇ ਜਾਂ ਖਿਡਾਰੀ ਨਾਲ ਜੱਫੀ ਨਾ ਪਾ ਕੇ ਖੜ ਜੇ। ਸਿਕਿਉਰਿਟੀ ਪੂਰੀ ਟਾਈਟ ਰੱਖਦੇ ਆ। ਸਟੇਡੀਅਮ ਤੇ 42,850 ਜਾਣੇ ਆ, ਭਰਿਆ ਹੋਇਆ ਪੂਰਾ। ਕਪੈਸਿਟੀ ਬਾਈ 40 ਦੀ ਸੀ।
ਮੈਚ ਤੋਂ ਬਾਅਦ ਇਹੋ ਜਿਹਾ ਮਾਹੌਲ ਹੈ। ਜਾਰਡਨ ਵਾਲੇ ਜਿੱਤ ਗਏ 2-0 ਦੇ ਫਰਕ ਨਾਲ। ਬਾਗੀਆਂ ਪੈਂਦੀਆਂ ਪੂਰੀਆਂ ਇਸ ਵੇਲੇ ਇੱਥੇ, ਝੰਡੇ ਝੁੰਡੇ ਹਿਲਾਈ ਜਾਂਦੇ ਆ। ਤੇ ਇਧਰਲੇ ਨਾਲ ਹੀ ਮਾਲ ਆਫ ਕਤਰ ਹੈ ਇੱਕ ਇੱਥੋਂ ਦੀ, ਉਹ ਵੀ ਜਗ੍ਹਾ ਦੇਖਣ ਵਾਲੀ ਹੈ ਕਹਿੰਦੇ। 10 ਕੁ ਮਿੰਟ ਉਧਰ ਗੇੜਾ ਦਿੰਨੇ ਆ ਤੇ ਫਿਰ ਵਾਪਸ ਜਾ ਕੇ ਟਿਕਾਂਗੇ। ਰੌਣਕਾਂ ਲੱਗੀਆਂ ਹੋਈਆਂ ਪੂਰੀਆਂ ਇੱਧਰ। ਇਹ ਦੇਸ਼ ਦੀ ਆਪਦੀ ਜਿਹੜੀ ਸਿਕਿਉਰਿਟੀ ਫੋਰਸ ਆ, ਉਹ 'ਚ ਕਤਰੀ ਬੰਦੇ ਨਹੀਂ ਹੁੰਦੇ, ਨਾ ਪੁਲਿਸ 'ਚ ਦੇਖਿਆ ਨਾ ਫੌਜ 'ਚ। ਸੁਡਾਨ ਵਾਲੇ ਆ ਤੇ ਜਾਂ ਆਪਣੇ ਲਹਿੰਦੇ ਪੰਜਾਬ ਵਾਲੇ ਵਾਹਵਾ ਦੇਖੇ ਆ। ਆਹ ਲਾਈਨ ਬਣਾ ਕੇ ਖੜੇ ਆ, ਕਹਿੰਦੇ ਵੀ
ਸਲਾਮ ਅਲੈਕੁਮ ਸ਼ੇਖ, ਉਹ ਕਿੱਦਾਂ? ਠੀਕ ਠਾਕ ਜੇ?
ਭਾਜੀ ਕੀ ਹਾਲ ਨੇ, ਹੈਗੇ ਆ ਬੰਦੇ ਪੰਜਾਬ ਵਾਲੇ ਆ।
ਵਧੀਆ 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 ਭਾਜੀ।
ਜਦੋਂ ਵੜੇ ਸੀ ਉਦੋਂ ਸਟੇਡੀਅਮ ਦਾ ਰੰਗ ਰੂਪ ਹੋਰ ਸੀ, ਉਦੋਂ ਦਿਨ ਖੜਾ ਸੀ, ਤੇ ਹੁਣ ਜਦੋਂ ਦਿਨ ਛਿਪਿਆ ਹੋਇਆ ਹਨੇਰਾ ਤਾਂ ਇਹਦੀ ਲਾਈਟਿੰਗ ਬਾਹਰੋਂ ਇਹੋ ਜਿਹੀ ਲੱਗਦੀ ਆ। ਪਹਿਲਾਂ ਹੁਣ ਸਾਰਾ ਐਂ ਲੱਗਿਆ ਸੀ ਖਣੀ ਇਹ ਬਣੀ ਜਾਂਦਾ। ਹੋਰ ਦੇਸ਼ਾਂ ਵਾਂਗੂ ਇਹ ਦੇਸ਼ 'ਚ ਵੀ ਬਹੁਤ ਸਾਰੇ ਮਾਲ ਬਣੇ ਹੋਏ ਆ। ਦੁਬਈ 'ਚ ਇੱਕ ਮਸ਼ਹੂਰ ਸੀ ਦੁਬਈ ਮਾਲ, ਓਮਾਨ ਦੇ ਵਿੱਚ ਸੀ ਓਮਾਨ ਮਾਲ, ਤੇ ਕਤਰ ਦਾ ਇਹਦਾ ਨਾਮ ਆ ਮਾਲ ਆਫ ਕਤਰ। ਇਹਦੇ 'ਚ ਵੱਖਰੀ ਜਿਹੀ ਥਾਂ ਆਹ ਬਣੀ ਹੋਈ ਆ। ਇਹ ਪਤਾ ਨਹੀਂ ਵੀ ਇਹ ਅਸਲੀ ਆ ਫੁੱਲ ਬੂਟੇ ਜਾਂ ਨਕਲੀ ਆ। ਬਾਈ ਜੀ, ਇਹ ਅਸਲੀ ਆ ਫੁੱਲ ਬੂਟੇ ਨਕਲੀ ਆ?
ਇਹ ਭਾਜੀ ਕੁਛ ਅਸਲੀ ਨੇ, ਕੁਛ ਨਕਲੀ ਨੇ।
ਅਸਲੀ ਨਕਲੀ ਆ।
ਜਿਹੜੀਆਂ ਉੱਪਰ ਬੇਲਾਂ ਆ, ਉਹ ਸਾਰੀਆਂ ਨਕਲੀ ਜਿਹੜੀਆਂ ਤਾਂ ਚੜੀਆਂ।
ਆਹ ਮੈਨੂੰ ਵੀ ਲੱਗਿਆ, ਮੈਂ ਪਤਾ ਐ ਤੋਂ ਐਂ ਕਰਕੇ ਇਹਨੂੰ ਸਜਾਇਆ ਹੋਇਆ। ਬਾਕੀ ਤਾਂ ਚਲੋ ਸਾਰਾ ਮਾਲ ਇੱਕੋ ਜਿਹੇ ਹੁੰਦੇ ਆ, ਉਹੀ ਦੁਕਾਨਾਂ ਹੁੰਦੀਆਂ ਨੇ। ਆਹ ਏਰੀਆ ਇਹਦਾ ਵੱਖਰਾ ਸਾਰੇ ਕਾਸੇ ਨਾਲੋਂ, ਸੋਹਣੀ ਚੀਜ਼ ਬਣੀ ਹੋਈ ਆ। ਸੋ ਮੈਚ ਦੇਖਣ ਤੋਂ ਬਾਅਦ ਸਾਰੇ ਇੱਧਰਲੇ ਪਾਸੇ ਨੂੰ ਆਏ ਹੋਏ ਆ। 40,000 ਆਬਾਦੀ ਨੂੰ ਇੱਕੇ ਦਮ ਕੰਟਰੋਲ ਕਰਨਾ ਇਹ ਹਰੇਕ ਦੇ ਵੱਸ ਦੀ ਗੱਲ ਨਹੀਂ। ਉਹ ਪੁਲਿਸ ਦੀਆਂ ਗੱਡੀਆਂ ਖੜੀਆਂ ਨੇ, ਬਹੁਤ ਸਾਰੇ ਰਾਹ ਇਹਨਾਂ ਨੇ ਬੰਦ ਕਰਕੇ, ਟ੍ਰੈਫਿਕ ਡਿਵਰਟ ਕਰਕੇ ਸਾਰਾ ਕੁਝ ਐਂ ਇੱਕ ਮਿੰਟੋ ਮਿੰਟ ਹੀ ਸਾਂਭ ਲੈਂਦੇ ਆ। ਸੋਹਣੀ ਗੱਲਬਾਤ ਹੈ ਇਹਨਾਂ ਦੀ।
ਹਾਂਜੀ ਹਾਂਜੀ। ਨਹੀਂ, ਮੈਂ ਥੋੜਾ ਜਿਹਾ ਕਲਿੱਪ ਜਿਹਾ ਬਣਾਤਾ ਨਾਲ ਜੇ ਕਿਤੇ ਪਾਵਾਂ।
ਕਤਰ ਦੇ ਵਿੱਚ ਘੁੰਮਦੇ ਫਿਰਦੇ ਆਪਾਂ ਤੇ ਉਹ ਮਾਲ ਆਫ ਕਤਰ ਦੇਖ ਕੇ ਬਾਹਰ ਨਿਕਲੇ ਆ। ਇਹਨਾਂ ਵੀਰਾਂ ਦਾ ਮੈਸੇਜ ਆਇਆ ਸੀ, ਕਹਿੰਦੇ ਬਾਈ ਮਿਲਣਾ। ਇਹ ਸਾਰੇ ਭਰਾ ਮਿਲਣ ਲਈ ਆਏ ਆ। ਇਹ ਬਹੁਤ ਖਾਸ ਗੱਲ ਹੁੰਦੀ ਹੈ ਬਾਈ, ਸਮਾਂ ਕੱਢ ਕੇ ਤੁਸੀਂ ਯਾਰ ਮਿਲਣ ਆਉਣੇ ਹੋ। ਧੰਨਵਾਦ ਵੀਰੇ ਤੁਹਾਡਾ ਸਾਰੇ ਭਰਾਵਾਂ ਦਾ, ਤੇ ਜੀ ਆਇਆਂ ਨੂੰ ਬਾਈ। ਬਾਈ ਤੁਸੀਂ ਸਮਾਂ ਘੱਟ ਹੈ ਬਾਈਆਂ ਕੋਲੇ, ਅਸਲ ਸਮਾਂ ਘੱਟ ਆ, ਅਸੀਂ ਤਾਂ ਘੁੰਮਣ ਹੀ ਆਏ ਆ, ਵਿਹਲੇ ਆ। ਸਵੇਰੇ 4 ਵਜੇ ਕਹਿੰਦੇ ਵੀ ਅਸੀਂ ਕੰਮ ਤੇ ਚਲੇ ਜਾਂਦੇ ਆ। ਬਾਈ ਇਹਨਾਂ ਚੋਂ ਤੁਹਾਡਾ ਪਿੰਡ ਦੱਸਿਆ ਤੁਸੀਂ?
ਮੈਂ ਕਲਾਂ ਵੀਰੇ, ਬਰਨਾਲਾ ਜ਼ਿਲ੍ਹਾ।
ਬਰਨਾਲੇ ਤੋਂ ਆ। ਤੁਸੀਂ ਵੀ ਬਰਨਾਲੇ ਤੋਂ?
ਹਾਂਜੀ, ਮਹਿਲ ਕਲਾਂ ਪਿੰਡ, ਜ਼ਿਲ੍ਹਾ ਬਰਨਾਲਾ।
ਮਹਿਲ ਕਲਾਂ। ਤੁਸੀਂ?
ਆਪਣਾ ਮੋਗਾ ਪਿੰਡ ਆ ਜੀ।
ਮੋਗਾ ਪਿੰਡ।
ਮੋਗਾ ਸ਼ਹਿਰ ਆ, ਹਿੰਮਤਪੁਰਾ ਪਿੰਡ।
ਹਿੰਮਤਪੁਰਾ, ਹਿੰਮਤਪੁਰਾ ਮਸ਼ਹੂਰ ਪਿੰਡ ਆ ਬਾਈ।
ਮੇਰਾ ਪੱਖੋ ਕਲਾਂ ਪਿੰਡ ਹੈ ਜੀ, ਜ਼ਿਲ੍ਹਾ ਬਰਨਾਲਾ।
ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਭਾਜੀ ਤੇ ਬੜਬਰ ਪਿੰਡ।
ਬੜਬਰ ਤੋਂ ਤੁਸੀਂ? ਬੜਬਰ ਮੇਨ ਰੋਡ ਤੇ ਪੈ ਜਾਂਦਾ ਮੇਰੇ ਖਿਆਲ 'ਚ ਹਨਾ, ਬਠਿੰਡਾ ਪਟਿਆਲਾ ਰੋਡ ਤੇ ਬੋਰਡ ਲੱਗਾ ਹੋਇਆ ਇਹਦਾ।
ਹਾਂਜੀ।
ਠੀਕ ਆ ਬਾਈ।
ਯਾਰ ਕੋ ਕਹਿਣਾ ਬਾਈ ਕੋਈ ਇੰਨੀ ਬਾਟੋਂ ਆਏ ਹੋ ਯਾਰ।
ਨਹੀਂ ਬਸ ਭਾਈ, ਧੰਨਵਾਦ ਬਸ ਬਾਈ, ਮਿਲਦੇ ਆ ਫੇਰ।
ਆਪਾਂ ਜੁਮੇ ਜੁਮੇ ਨੂੰ ਨਾ ਮੈਂ ਜਿੱਥੇ ਕਿਤੇ ਟੈਂਟ ਲਾਇਆ ਹੋਇਆ, ਤੁਸੀਂ ਫੋਨ ਕਰਿਓ, ਫਿਰ ਆਪਾਂ ਖੁੱਲੀਆਂ ਗੱਲਾਂ ਬਾਤਾਂ ਕਰਾਂਗੇ।
ਹਾਂ, ਤੁਹਾਨੂੰ ਫੋਨ ਕਰਾਂਗੇ, ਕੋਈ ਚੱਕਰ। ਠੀਕ ਹੈ,
ਹੁਣ ਟਾਈਮ ਥੋੜਾ ਗਾ, ਡਿਊਟੀ ਜਾਣਾ ਗਾ ਨਾ ਇਸੇ ਕਰਕੇ।
ਹਾਂ, ਡਿਊਟੀ ਜਾਣਾ ਬਾਈ, ਇਸ ਗੱਲ ਤਾਂ ਹੈਗਾ। ਜੀ ਆਇਆਂ ਨੂੰ ਵੀਰੇ, ਧੰਨਵਾਦ ਤੁਹਾਡਾ ਸਾਰੇ ਬਾਈਆਂ ਦਾ।
Thank you ਵੀਰ।
ਹਾਂ ਹਾਂਜੀ,
ਭਾਜੀ ਉਹਨਾਂ ਨੂੰ ਕਿਹਾ ਜੀ, ਮੈਂ ਕੱਲ ਨੂੰ ਆਪਾਂ ਵੀ ਫੋਨ ਚ ਆਵਾਂਗੇ।
ਇਹਨਾਂ ਵੀਰ ਹੁਣਾਂ ਨੇ ਦੱਸਿਆ ਵੀ ਇਹਨਾਂ ਨੇ ਵਾਹਵਾ ਖੇਚਲਾ ਕੀਤੀ ਨੰਬਰ ਲੱਭਣ ਲਈ, ਤੇ ਮੈਸੇਜ ਕਈ ਵਾਰੀ ਜ਼ਿਆਦਾ ਹੁੰਦੇ ਆ, ਨੰਬਰ ਵਿੱਚ ਨਹੀਂ ਰਹਿੰਦਾ, ਨੰਬਰ ਜਵਾਬ ਨਹੀਂ ਦਿੱਤੇ ਜਾਂਦੇ ਕਿਉਂ ਉਤਰੇ ਫਿਰਦੇ ਆ ਬਾਹਰ ਅੰਦਰ। ਨੰਬਰ ਆ ਉੱਤੇ ਸਕਰੀਨ ਤੇ ਲਿਖ ਦਾਂਗੇ ਨਾਲ। ਜਿਹੜੇ ਵੀਰ ਭਰਾ ਕਤਰ 'ਚ ਮਿਲਣਾ ਚਾਹੁੰਦੇ ਆ ਬਾਈ, ਆਪਾਂ ਮਿਲਾਂਗੇ ਜ਼ਰੂਰ। ਇੱਥੋਂ ਹੁਣ ਅਸੀਂ ਰਵੇਸ ਵੱਲ ਨੂੰ ਜਾਵਾਂਗੇ, ਅਲਖੋਰ ਤੋਂ ਰਵੇਸ, ਰਵੇਸ ਤੋਂ ਦੁਖਮ ਨਾ ਪੈਂਦਾ ਨਾ, ਦੁਖਮ ਦੁਖਾਨ, ਦੁਖਾਨ ਤੋਂ ਹੋ ਕੇ ਸਲਵਾ ਰੋਡ ਹੋ ਕੇ ਸਾਊਦੀ ਅਰਬ ਵਾਲਾ ਬਾਰਡਰ, ਇਹ ਰੂਟ ਹੋਊਗਾ ਆਪਣਾ।
ਦੁਕਾਨ ਜੀ, ਦੁਕਾਨ।
ਜੇ ਕੋਈ ਮਿਲਣਾ ਚਾਹੁੰਦਾ ਜੀ ਸਦਕੇ, ਜੀ ਆਇਆਂ ਨੂੰ ਬਾਈ। ਧੰਨਵਾਦ ਵੀਰੇ ਤੁਹਾਡਾ, ਜੀ ਆਇਆਂ ਨੂੰ। ਓਕੇ ਬਾਈ, ਸਤਿ ਸ੍ਰੀ ਅਕਾਲ ਟੈਡੀ ਬੀਅਰ। ਚੰਗਾ ਵੀਰੇ, ਓਕੇ, ਮਿਲਦੇ ਆਂ ਬਾਈ ਆਪਾਂ ਫਿਰ। ਮੈਂ ਤੁਹਾਨੂੰ ਦੱਸਦਾ, ਤੁਸੀਂ ਜੁਮੇ ਨੂੰ ਫੋਨ ਕਰ ਲਿਓ, ਉਧਰ ਕਿਤੇ ਹੋਊਂਗਾ ਮੈਂ,
ਹਾਂ ਬਾਈ, ਮੈਂ ਜੁਮੇ ਰਾਤ ਨੂੰ ਫੋਨ ਕਰਾਂਗਾ ਫਿਰ ਤੁਹਾਨੂੰ। ਕੋਈ ਨਹੀਂ, ਜਿੱਥੇ ਵੀ ਹੋਏ।
ਸ਼ਹਿਰਾਂ ਤੋਂ ਬਾਹਰ ਮਿਲਦੇ ਆਂ ਫਿਰ। ਚੰਗਾ ਬਾਈ, ਓਕੇ।
ਚੰਗਾ ਬਾਈ।
ਸਿੰਘ ਸਾਹਿਬ ਚੜ੍ਹਦੀ ਕਲਾ ਵੀਰੇ, ਬਸ ਟੱਚ 'ਚ ਰਹਾਂਗੇ ਬਾਈ।
ਠੀਕ ਹੈ, ਓਕੇ ਭਾਜੀ।
ਸਾਹਮਣੇ ਦਿਸਦਾ ਸਟੇਡੀਅਮ, ਇਹ ਦੇਸ਼ ਦਾ ਸਭ ਤੋਂ ਵੱਡਾ ਸਟੇਡੀਅਮ ਆ ਲਸੇਲ। 80,000 ਬੰਦੇ ਬੈਠਣ ਦੀ ਸਮਰੱਥਾ ਹੈ ਇਹਦੀ। ਕੌਲੇ ਦੀ ਸ਼ੇਪ ਦਾ ਬਣਿਆ ਇਹ। ਫਾਈਨਲ ਮੈਚ ਇੱਥੇ ਹੁੰਦੇ ਆ, ਵੱਡੇ ਮੈਚ। ਅੱਜ ਦੀ ਰਾਤ ਅਲਖੋਰ ਦੇ ਵਿੱਚ ਇਹਨਾਂ ਬਾਈ ਹੁਣਾਂ ਕੋਲੇ। ਆਜੋ ਬਾਈ, ਬਾਈ ਅੰਗਰੇਜ਼ ਹੁਣਾਂ ਕੋਲੇ। ਅੱਜ ਵਧੀਆ ਰਿਹਾ ਮਾਹੌਲ, ਉਹ ਦੇਖ ਕੇ ਆਏ ਆਪਾਂ ਮੈਚ, ਉਹ ਨਵੀਂ ਚੀਜ਼ ਸੀ ਸਾਡੇ ਲਈ। ਤੁਸੀਂ ਦੇਖਦੇ ਰਹਿੰਦੇ ਹੋ?
ਹਾਂਜੀ, ਮੈਂ ਹੁਣ ਤੱਕ ਪਹਿਲਾਂ ਨਹੀਂ ਸੀ ਦੇਖਦਾ ਹੁੰਦਾ, ਜਦ ਦਾ ਫੀਫਾ ਆਉਣ ਤੋਂ ਬਾਅਦ ਕਾਫੀ ਇੰਟਰਸਟ ਹੋ ਗਿਆ ਤੇ ਚਲੋ ਦੇਖ ਲੈਂਦੇ ਜਦੋਂ ਵੀ ਟਾਈਮ ਲੱਗਦਾ।
ਚਲੋ ਵਧੀਆ ਗੱਲ ਆ ਬਾਈ, ਮਿਲਦੇ ਹਾਂ ਆਪਾਂ ਕੱਲ੍ਹ ਨੂੰ। ਬਾਈ ਹੁਣਾਂ ਦੇ ਇੱਥੇ ਹੈਗੇ ਨੇ, ਇਹਨਾਂ ਦੀ ਮਿੱਤਰ ਬੇਲੀ ਆ, ਉਹ ਕਹਿੰਦੇ ਵੀ ਕੱਲ੍ਹ ਨੂੰ ਆਪਾਂ ਇੱਥੇ ਰਲ ਮਿਲ ਕੇ ਘੁੰਮਾਂਗੇ, ਨੇੜੇ ਤੇੜੇ ਦਾ ਇਲਾਕਾ ਸਾਰਾ ਉਹ ਦੇਖਾਂਗੇ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਦੇ ਨਾਲ। ਇੱਥੋਂ ਲਾਈਟ ਸਹੀ ਪੈਂਦੀ ਹੈ।
ਇਹ ਤੁਸੀਂ ਇੱਥੋਂ ਬਣਾਓ ਅਤੇ ਨਾਲੇ ਦੱਸੋ ਕਿ ਕੱਲ੍ਹ ਨੂੰ ਰਵੈਸ ਆਪਾਂ ਜਾਣਾ ਵਾ, ਕੱਟ ਕੇ ਦੁਬਾਰਾ ਬਣਾਓ ਇੱਥੋਂ। ਹਾਂਜੀ।
ਨਹੀਂ ਕੋਈ ਨਾ, ਕੱਲ੍ਹ ਨੂੰ ਆਪਾਂ ਰਵੇਸ ਜਾਵਾਂਗੇ, ਇੱਕ ਜਾਵਾਂਗੇ ਉੱਥੋਂ ਹੰਟਡ ਵਿਲੇਜ ਆ, ਦੋ ਤਿੰਨ ਥਾਵਾਂ ਨੇ, ਇੱਕ ਕਿਲ੍ਹਾ ਇੱਥੇ, ਅਤੇ ਉਹ ਸਾਰੀਆਂ ਥਾਵਾਂ ਆਪਾਂ ਕੱਲ੍ਹ ਨੂੰ ਦੇਖਾਂਗੇ। ਠੀਕ ਆ ਬਾਈ ਜੀ, ਓਕੇ।